ਦੋਸਤੋ, ਕਿਸੇ ਨੇ ਕਿਹਾ ਕਿ ਰਾਜਨੀਤੀ ਪਾਰੇ ਦੇ ਮਾਫਕ ਹੁੰਦੀ ਹੈ, ਛੂਹੋ ਕਿਤੇ ਕੁਝ ਵੀ ਹੱਥ ਨਹੀਂ ਆਉਣਾ। ਪਰ ਮੈਂ ਅੱਜ ਜੋ ਗੱਲਬਾਤ ਤੁਹਾਡੇ ਸਨਮੁਖ ਲੈ ਕੇ ਆ ਰਿਹਾ, ਸ਼ਾਇਦ ਇਹਦੇ ਵਿੱਚੋਂ ਤੁਹਾਡੇ ਹੱਥ ਕੁਛ ਨਾ ਕੁਛ ਜ਼ਰੂਰ ਲੱਗੇਗਾ। ਬੜੀ ਇੰਟਰਸਟਿੰਗ, ਬੜੀ ਰੌਚਕ ਤੇ ਬੜੀ ਫੈਕਚੁਅਲੀ ਗੱਲ ਕਰਨ ਦਾ ਯਤਨ ਕਰਾਂਗੇ। ਕਾਮਯਾਬ ਹੁੰਦੇ ਆ ਕਿ ਨਹੀਂ, ਤੁਸੀਂ ਤੈਅ ਕਰਨਾ ਹੁੰਦਾ। ਪਿਛਲੀ ਵੀਡੀਓ ਨੂੰ ਤੁਸੀਂ ਬਹੁਤ ਪਿਆਰ ਦਿੱਤਾ, ਸਾਡੀ ਉਹ ਰਿਸਰਚ ਸੀ, ਸਾਡੀ ਉਹ ਜਾਣਕਾਰੀ ਸੀ, ਜੁਟਾਈ ਗਈ ਸਾਡੀ ਜੋ ਵੀ ਜਾਣਕਾਰੀ ਮਿਹਨਤ ਦੇ ਰੂਪ ਦੇ ਵਿੱਚ ਸੀ, ਉਹਦਾ ਮੁੱਲ ਪਾਇਆ ਤੇ ਅਸੀਂ ਤੁਹਾਡੀ ਇਸ ਕਦਰਦਾਨੀ ਦਾ ਮੁੱਲ ਪਾਉਂਦੇ ਹਾਂ। ਜੂਨ ਦਾ ਮਹੀਨਾ, ਜਦੋਂ ਬਾਲ ਬੱਚਾ ਆਪਣਾ ਨਾਨਕੇ ਜਾਂ ਪੇਕੇ ਕਹਿ ਲਓ ਬੀਬੀਆਂ ਦੇ ਗਿਆ ਹੁੰਦਾ, ਬੰਦੇ ਥੋੜ੍ਹੇ ਕਬੀਲਦਾਰੀ ਤੋਂ ਰਿਲੈਕਸ ਹੋਏ ਹੁੰਦੇ ਆ। ਪਰ ਉਸ ਵੇਲੇ ਦੋ ਸ਼ਖਸ ਐਸੇ ਸਨ ਜਿਨ੍ਹਾਂ ਦੀਆਂ ਟੈਨਸ਼ਨਾਂ ਵਧੀਆਂ ਸੀਗੀਆਂ, ਇੱਕ ਸਤੇਂਦਰ ਜੈਨ, ਦੂਸਰੇ ਮਨੀਸ਼ ਸਿਸੋਦੀਆ। ਸਤੇਂਦਰ ਜੈਨ ਨੂੰ ACB ਨੇ, ਯਾਨੀ ਐਂਟੀ ਕਰਪਸ਼ਨ ਬਿਊਰੋ ਨੇ ਸਮਨਿੰਗ ਕੀਤੀ 6 ਵਾਸਤੇ ਕਿ 6 ਜੂਨ ਨੂੰ ਆਣ ਮਿਲੋ ਸੱਜਣਾ। ਸਿਸੋਦੀਆ ਜੀ ਨੂੰ ਕਿਹਾ ਕਿ 9 ਜੂਨ ਨੂੰ ਆ ਜਾਓ ਜੀ, 2-3 ਦਿਨ ਵੱਧ ਲੈ ਲਓ ਜੀ। ਹੁਣ ਮਾਮਲਾ ਕੀ ਸੀਗਾ, ਫਿਰ ਥੋੜ੍ਹਾ ਜਿਹਾ ਯਾਦ ਕਰਾ ਦੇਣਾ। ਗੱਲਬਾਤ ਬੋਰਿੰਗ ਨਹੀਂ ਹੋਏਗੀ, ਹਾਂ ਕੁਝ ਤੁਹਾਨੂੰ ਥੋੜ੍ਹਾ ਸ਼ੁਰੂ 'ਚ ਅਟਪਟਾ ਲੱਗੇਗਾ ਕਿ ਕਹਾਣੀ ਦਿੱਲੀ ਤੋਂ ਸਟਾਰਟ ਹੋਈ ਹੈ, ਸਾਡਾ ਲੈਣਾ ਦੇਣਾ ਕਿ ਨਹੀਂ। ਕਹਾਣੀ ਦਿੱਲੀ ਤੋਂ ਤੁਰੇਗੀ, ਖਤਮ ਇੱਥੇ ਹੋਏਗੀ। ਮਾਮਲਾ ਕੀ ਸੀ? ਮਾਮਲਾ ਸੀ 2000 ਕਰੋੜ ਦੇ ਕਥਿਤ ਕਲਾਸਰੂਮ ਘੁਟਾਲੇ ਦਾ। ਮਾਮਲਾ ਇਹ ਸੀਗਾ ਕਿ ਇਹਨਾਂ ਨੇ 12,748 ਕਲਾਸਰੂਮ ਬਣਾਉਣੇ ਸੀਗੇ, ਜਿਨ੍ਹਾਂ ਦੀ ਲਾਗਤ, ਯਾਨੀ ਇੱਕ ਕਮਰੇ ਦੀ ਕਹਿ ਲਓ ਕਿ ਕਲਾਸਰੂਮ ਦੀ ਕਹਿ ਲਓ ਕਿ ਇਹਨਾਂ ਨੇ ਪਾਈ 24.86, ਯਾਨੀ ਲਗਭਗ 85 ਲੱਖ, ਜਦ ਕਿ ਦੋਸ਼ ਇਹ ਆ ਕਿ ਅਸਲ ਦੇ ਵਿੱਚ ਇਹਨਾਂ ਦਾ ਅਸਲ ਖਰਚਾ ਜਿਹੜਾ ਸੀਗਾ ਉਹ ਸੀ 5 ਲੱਖ ਦੇ ਨੇੜੇ ਤੇੜੇ ਦਾ। ਇਹ ਸੀਗਾ ਮਾਮਲਾ। ਖੈਰ, ਜੈਨ 6 ਜੂਨ ਨੂੰ ਜਾਂਦੇ ਨੇ, 5 ਘੰਟੇ ਪੁੱਛਗਿੱਛ ਹੁੰਦੀ ਹੈ। ਫਿਰ ਆਉਂਦੀ ਹੈ ਵਾਰੀ ਸਿਸੋਦੀਆ ਸਾਹਿਬ ਦੀ। ਸਿਸੋਦੀਆ ਸਾਹਿਬ ਦੀ ਵਾਰੀ ਆਈ ਤਾਂ ਉਹਨਾਂ ਨੇ ਡੇਟ ਮੰਗ ਲਈ ਕਿ ਮੈਨੂੰ ਅਗਲੀ ਤਰੀਕ ਦੇ ਦਿੱਤੀ ਜਾਵੇ, ਮੈਂ ਉਸ ਤਰੀਕ ਤੇ ਪੇਸ਼ ਹੋਵਾਂਗਾ। ਫਿਰ ਉਹ 20 ਜੂਨ ਨੂੰ ਪੇਸ਼ ਹੁੰਦੇ ਆ, ਜਿੱਥੇ ਉਹਨਾਂ ਦੀ 3.5 ਘੰਟੇ ਪੁੱਛਗਿੱਛ ਚੱਲਦੀ, ਇੰਟਰੋਗੇਸ਼ਨ ਚੱਲਦੀ ਹੈ।
ਪਰ ਇਸ ਦਰਮਿਆਨ ਇੱਕ ਚੀਜ਼ ਹੋਰ ਵੱਡੀ ਵਾਪਰਦੀ ਹੈ। 18 ਜੂਨ ਨੂੰ ਈਡੀ ਦਿੱਲੀ ਦੇ 27 ਕਿ 37, ਮੇਰੇ ਖਿਆਲ ਦੇ ਨਾਲ 37 ਟਿਕਾਣਿਆਂ ਤੇ ਛਾਪੇਮਾਰੀ ਕਰਦੀ ਹੈ ਸਰ। ਇਹ ਜਿਹੜੀਆਂ ਰੇਡਾਂ ਸੀ, ਉਹ ਰੇਡਾਂ ਕੁਝ ਠੇਕੇਦਾਰਾਂ ਤੇ ਵੀ ਵੱਜੀਆਂ, ਜਿਨ੍ਹਾਂ ਦੇ ਕੋਲ ਇਹਨਾਂ ਚੀਜ਼ਾਂ ਦੇ ਠੇਕੇ ਸੀ। ਅਸਾਂ ਖਬਰਾਂ ਪੜ੍ਹੀਆਂ ਕਿ ਚੈੱਕ ਬੁੱਕਾਂ ਤੱਕ ਜਾਂ ਕੁਝ ਬਿੱਲ ਬੁੱਕਾਂ ਤੱਕ ਉਹ ਸਭ ਕੁਝ ਜ਼ਬਤ ਕਰ ਲਿਆ। ਮਤਲਬ ਕਿ ਈਡੀ ਕੋਲ ਇਸ ਮਾਮਲੇ ਦੇ ਮੁਤਲਕ ਕਾਫੀ ਮਸਾਲਾ ਆ ਗਿਆ ਹੈ। ਮਸਾਲਾ ਆ ਗਿਆ, ਮੁਰਗ ਮੁਸੱਲਮ ਬਣ ਸਕਦਾ ਹੈ, ਐਸਾ ਲੱਗ ਰਿਹਾ ਸੀਗਾ। ਖੈਰ, ਇਹ ਸਾਰਾ ਕੁਝ ਜ਼ਬਤ ਹੁੰਦਾ ਹੈ। ਇਸ ਜ਼ਬਤੀ ਤੋਂ ਬਾਅਦ ਅੱਗੇ ਕੀ ਹੁੰਦਾ ਹੈ, ਅੱਗੇ ਚੱਲੀਏ। ਪਰ ਇਸ ਤੋਂ ਪਹਿਲੇ ਇਹ ਤੁਹਾਨੂੰ ਮੈਂ ਦੱਸ ਦੇਵਾਂ ਕਿ ਜਿਹੜਾ ਇਹ ਸਾਰਾ ਕੁਝ ਹੋਇਆ, ਸਤੇਂਦਰ ਜੈਨ ਨੂੰ, ਸਿਸੋਦੀਆ ਨੂੰ ਪੁੱਛਗਿੱਛ ਵਾਸਤੇ ਸੱਦਿਆ ਜਾਂਦਾ ਹੈ, ਜਾਂ ਇਹ ਸਾਰਾ ਪ੍ਰਕਰਨ ਜਿਹੜਾ ਹੁੰਦਾ ਹੈ, ਇਹਦੀ FIR ਜਿਹੜੀ ਹੈ ਉਹ 30 ਅਪ੍ਰੈਲ 2025 ਨੂੰ ਦਰਜ ਕੀਤੀ ਜਾਂਦੀ ਹੈ। ਮਤਲਬ ਆਪਣੇ ਕਹਿ ਲਓ ਕਿ ਜਿਸ ਵੇਲੇ ਵਿਸਾਖ ਦਾ ਮਹੀਨਾ ਹੁੰਦਾ ਹੈ, ਵਾਢੀ ਪੀਕ ਤੇ ਕਹਿ ਲਓ ਚੱਲ ਰਹੀ ਹੁੰਦੀ ਆ, ਉਸ ਟਾਈਮ ਇਹ FIR ਜਿਹੜੀ ਆ ਦਰਜ ਹੁੰਦੀ ਆ। ਚਲੋ ਅੱਗੇ ਚੱਲਦੇ ਆ। ਇਹ ਸਾਰਾ ਕੁਝ ਜਦੋਂ ਵਾਪਰਿਆ, ਅਚਾਨਕ ਅਚਾਨਕ 12 ਜੁਲਾਈ ਨੂੰ ਇੱਕ ਬਹੁਤ ਵੱਡਾ ਫੈਸਲਾ ਕੀਤਾ ਜਾਂਦਾ ਆਮ ਆਦਮੀ ਪਾਰਟੀ ਵੱਲੋਂ। 12 ਜੁਲਾਈ ਨੂੰ, ਜੂਨ ਦੇ ਵਿੱਚ ਇਹ ਸਭ ਕੁਝ ਹੋ ਰਿਹਾ, ਪੁੱਛਗਿੱਛ ਹੋ ਰਹੀ ਹੈ, ਜੂਨ ਦੇ ਵਿੱਚ ਛਾਪੇਮਾਰੀਆਂ ਹੋ ਰਹੀਆਂ, ਤੇ 12 ਜੁਲਾਈ ਨੂੰ ਸ਼ਾਇਦ ਸੌਰਵ ਭਾਰਦਵਾਜ ਨੇ ਐਲਾਨ ਕੀਤਾ ਸੀਗਾ ਕਿ ਅਸੀਂ ਬਿਹਾਰ ਦੀਆਂ ਸਾਰੀਆਂ 243 ਸੀਟਾਂ ਤੇ ਚੋਣ ਲੜਾਂਗੇ। ਤੇ ਉਸ ਤੋਂ ਪਹਿਲਾਂ ਜਿਹੜੇ ਸਾਡੇ ਰੈਗੂਲਰ ਦਰਸ਼ਕ ਨੇ, ਰੈਗੂਲਰ ਆਡੀਅੰਸ ਹੈ, ਉਹਨਾਂ ਨੂੰ ਪਤਾ ਹੋਏਗਾ ਕਿ ਅਸੀਂ ਇਸ ਮੁਤਲਕ ਪਹਿਲਾਂ ਹੀ ਸਵਾਲ ਖੜਾ ਕਰ ਦਿੱਤਾ ਸੀਗਾ ਕਿ ਕੀ ਆਮ ਆਦਮੀ ਪਾਰਟੀ ਬਿਹਾਰ ਦਾ ਇਲੈਕਸ਼ਨ ਲੜੇਗੀ? ਜੇ ਲੜੇਗੀ ਤਾਂ ਕੀ ਭਾਰਤੀ ਜਨਤਾ ਪਾਰਟੀ ਨੂੰ ਉੱਥੇ ਫਾਇਦਾ ਕਰੇਗੀ? ਜੇ ਉਹ ਫਾਇਦਾ ਕਰਨ ਜਾ ਰਹੀ ਹੈ ਤਾਂ ਫਿਰ ਉਹਦਾ ਕੀ ਫਾਇਦਾ ਹੈ? ਅਸੀਂ ਇਹ ਸਵਾਲ ਲੋਕਾਂ ਦੀ ਕਚਹਿਰੀ 'ਚ, ਪਬਲਿਕ ਡੋਮੇਨ 'ਚ ਰੱਖ ਦਿੱਤੇ ਸੀ ਔਰ ਮੈਂ ਤੇ ਖੁਲਾਸਾ ਕਰ ਦਿੱਤਾ ਸੀ ਪਹਿਲਾਂ ਹੀ ਇਹਨਾਂ ਦੇ ਐਲਾਨ ਤੋਂ ਕਿ ਡੈਫੀਨਿਟਲੀ 101% ਇਹ ਬਿਹਾਰ ਦੀ ਚੋਣ ਲੜਨ ਜਾਣਗੇ। ਸਰ, ਜੋ ਰੈਗੂਲਰ ਦਰਸ਼ਕ ਨੇ ਉਹਨਾਂ ਨੂੰ ਸ਼ਾਇਦ ਮੇਰੀਆਂ ਉਹ ਗੱਲਾਂ ਯਾਦ ਹੋਣਗੀਆਂ। ਖੈਰ, ਇਸ ਤੋਂ ਚੰਦ ਦਿਨ ਬਾਅਦ 12 ਨੂੰ ਇਹ ਸਭ ਕੁਝ ਹੁੰਦਾ ਹੈ। 18 ਨੂੰ ਆਮ ਆਦਮੀ ਪਾਰਟੀ ਐਲਾਨ ਕਰਦੀ ਹੈ ਕਿ ਉਸਨੇ INDIA block ਛੱਡ ਦਿੱਤਾ, ਯਾਨੀ ਇੰਡੀਆ ਗੱਠਜੋੜ ਜਿਹੜਾ ਹੈ ਉਸਨੇ ਤਿਆਗ ਦਿੱਤਾ ਹੈ। ਉਹਨਾਂ ਨੇ ਕਿਹਾ, ਇਸ ਦਰਮਿਆਨ ਜੋ ਤਰਕ ਦਿੱਤਾ, ਸ਼ਾਇਦ ਸੰਜੇ ਸਿੰਘ ਉਸ ਦਿਨ ਮੁਖਾਤਬ ਹੋ ਰਹੇ ਸਨ, ਉਹਨਾਂ ਨੇ ਕਿਹਾ ਕਿ ਇਹ ਗੱਠਜੋੜ ਜਿਹੜਾ ਸਾਡਾ ਸੀਗਾ, ਇਹ ਸਿਰਫ ਤੇ ਸਿਰਫ ਲੋਕ ਸਭਾ ਚੋਣਾਂ ਵਾਸਤੇ ਸੀ, ਲੋਕ ਸਭਾ ਚੋਣਾਂ ਵਾਸਤੇ ਸੀ। ਅਸੀਂ ਦੂਜੀਆਂ ਸਟੇਟਾਂ ਦੇ ਵਿੱਚ, ਯਾਨੀ ਅਦਰ ਸਟੇਟਾਂ ਦੇ ਵਿੱਚ ਇਲੈਕਸ਼ਨ ਇੰਡੀਆ ਬਲਾਕ ਤੋਂ ਅੱਡ ਹੋ ਕੇ ਹੀ ਲੜਾਂਗੇ। ਇਹਨਾਂ ਨੇ ਸਾਫ਼ ਕਰ ਦਿੱਤਾ। ਖੈਰ, ਬੜਾ ਵੱਡਾ ਇੱਥੇ ਪ੍ਰਸ਼ਨ ਹੈ, ਬਹੁਤ ਵੱਡਾ ਸਵਾਲ ਹੈ ਕਿ ਇਹਨਾਂ ਨੇ, ਚਲੋ ਮੰਨ ਲਿਆ ਆਪਾਂ ਕਿ 24 ਵਾਲਾ ਇਲੈਕਸ਼ਨ ਲੜਿਆ, ਜੂਨ ਦੇ ਵਿੱਚ ਮੋਦੀ ਸਾਹਿਬ ਕਿਸੇ ਨਾ ਕਿਸੇ ਤਰੀਕੇ ਨਾਲ ਹੈਟ੍ਰਿਕ ਮਾਰ ਗਏ, ਪਰ ਉਸ ਤੋਂ ਬਾਅਦ ਇਹਨਾਂ ਨੇ ਹਰਿਆਣਾ ਵਿਧਾਨ ਸਭਾ ਇਲੈਕਸ਼ਨ ਆਲਰੇਡੀ ਅੱਡ ਅੱਡ ਲੜਿਆ ਸੀ। ਯਾਦ ਹੈ ਤੁਹਾਨੂੰ, 5 ਅਕਤੂਬਰ 2025 ਨੂੰ ਇਹਨਾਂ ਨੇ ਅਲੱਗ-ਅਲੱਗ ਦੋਨਾਂ ਨੇ, ਕਾਂਗਰਸ ਨੇ ਅਤੇ ਆਮ ਆਦਮੀ ਪਾਰਟੀ ਨੇ। ਹੁਣ ਇੱਥੇ ਸਵਾਲ ਕੀ ਹੈ? ਸਵਾਲ ਇਹ ਆ ਕਿ ਜੇ ਇਹ ਇਕੱਲਾ ਲੋਕ ਸਭਾ ਇਲੈਕਸ਼ਨ ਲੜਨ ਵਾਸਤੇ ਬਲਾਕ ਬਣਿਆ ਸੀ, ਗੱਠਜੋੜ ਬਣਿਆ ਸੀ, ਤਾਂ ਫਿਰ ਤੁਸੀਂ ਅਕਤੂਬਰ ਤੋਂ ਪਹਿਲਾਂ ਇਸ ਗੱਠਜੋੜ ਚੋਂ ਬਾਹਰ ਕਿਉਂ ਨਹੀਂ ਆਏ? ਗੱਠਜੋੜ ਉਸ ਵੇਲੇ ਤੁਹਾਡਾ ਕਾਇਮ ਸੀ, ਦੋਨੇ ਪਾਰਟੀਆਂ ਆਪੋ ਆਪਣੇ ਤੌਰ ਤੇ ਲੜ ਰਹੀਆਂ ਸੀ, ਕਾਂਗਰਸ ਦੇ ਨਾਲ ਤੁਹਾਡੀ ਗੱਲ ਨਹੀਂ ਬਣੀ। ਫਿਰ ਇਹ ਤਰਕ ਦੇਣਾ ਕਿ ਇਹ ਇਕੱਲਾ ਲੋਕ ਸਭਾ ਇਲੈਕਸ਼ਨ ਵਾਸਤੇ ਗੱਠਜੋੜ ਸੀ, ਕੀ ਇਹ ਸੰਘੋਂ ਉਤਰਦਾ ਹੈ? ਕਿਉਂਕਿ ਤੁਸੀਂ ਗੱਠਜੋੜ 'ਚ ਰਹਿੰਦਿਆਂ ਹਰਿਆਣੇ ਦਾ ਇਲੈਕਸ਼ਨ ਆਲਰੇਡੀ ਲੜ ਚੁੱਕੇ ਸੀ, ਇੱਕ ਪ੍ਰਭਾਵ ਸੀ ਕਿ ਤੁਸੀਂ ਇਕੱਠੇ ਹੋ। ਤਾਂ ਹੁਣ ਬਿਹਾਰ ਦੇ ਇਲੈਕਸ਼ਨ ਤੱਕ ਆਉਂਦੇ ਆਉਂਦੇ ਤੁਸੀਂ ਇਹ ਫੈਸਲਾ ਲਿਆ ਕਿ ਨਹੀਂ, ਇੰਡੀਆ ਗੱਠਜੋੜ ਹੀ ਛੱਡਿਆ ਚੰਗਾ ਹੈ। ਇਹਦਾ ਮਤਲਬ ਇਹ ਹੈ ਕਿ ਤੁਸੀਂ ਉੱਥੇ ਭਾਜਪਾ ਵਿਰੋਧੀ ਵੋਟ ਨੂੰ ਸੰਨ ਮਾਰੋਗੇ, ਜਿਹਦਾ ਖਮਿਆਜ਼ਾ ਕਾਂਗਰਸ ਜਾਂ ਲਾਲੂ ਦੀ ਪਾਰਟੀ ਨੂੰ ਡੈਫੀਨਿਟਲੀ ਭੁਗਤਣਾ ਪਵੇਗਾ। 243 ਸੀਟਾਂ ਚੋਂ ਜੇ ਤੁਸੀਂ 10-20 ਸੀਟਾਂ ਤੇ ਮਾਰ ਕਰ ਗਏ ਤਾਂ ਉਹਨਾਂ ਦਾ ਹੋ ਸਕਦਾ ਹੈ ਕਿ ਨੁਕਸਾਨ ਹੋ ਜਾਵੇ। ਯਾਦ ਹੋਣਾ ਹੈ, ਸਾਡੇ ਦਰਸ਼ਕਾਂ ਨੂੰ ਯਾਦ ਹੋਣਾ ਹੈ, ਅਸੀਂ ਕੱਲੀ ਕੱਲੀ ਸੀਟ ਦਾ ਡਾਟਾ ਐਨਾਲਾਈਜ਼ ਕਰਨ ਤੋਂ ਬਾਅਦ ਦੱਸਿਆ ਸੀਗਾ ਕਿ ਕਿਸ ਤਰ੍ਹਾਂ ਹਰਿਆਣਾ ਵਿਧਾਨ ਸਭਾ ਦੀਆਂ ਲਾ ਲਓ ਕਿ ਅੱਧੀ ਦਰਜਨ ਸੀਟਾਂ ਜਿਹੜੀਆਂ ਸੀ, ਉਹ ਸਿੱਧੀਆਂ ਆਮ ਆਦਮੀ ਪਾਰਟੀ ਨੇ ਹਰਵਾ ਦਿੱਤੀਆਂ ਨਾ, ਕਿਉਂਕਿ ਉੱਥੇ ਤੇ ਤੁਹਾਨੂੰ ਪਤਾ ਬੜੀ ਤਗੜੀ, ਜੇ ਆਪਾਂ ਦੇਖੀਏ ਤਾਂ ਟੱਕਰ ਸੀਗੀ, ਪਰ ਆਮ ਆਦਮੀ ਪਾਰਟੀ ਦੀਆਂ ਡਿਸਾਈਸਿਵ ਵੋਟਾਂ ਨੇ ਉਹ 6 ਸੀਟਾਂ ਜਿਹੜੀਆਂ ਸੀਗੀਆਂ ਉਹ ਇਧਰੋਂ ਉਧਰ ਕਰ ਦਿੱਤੀਆਂ ਸਨ। ਤਾਂ ਕਹਿਣ ਦਾ ਮਤਲਬ ਇਹ ਹੈ ਕਿ ਇਹ ਸਾਰਾ ਕੁਝ ਜਿਹੜਾ ਸੀਗਾ ਉਹ ਅਸੀਂ ਦੇਖਿਆ ਕਿ ਕਿਸ ਤਰ੍ਹਾਂ ਕੁਝ ਸੀਟਾਂ ਤੇ ਆਮ ਆਦਮੀ ਪਾਰਟੀ ਦੀਆਂ ਵੋਟਾਂ ਡਿਸਾਈਸਿਵ ਬਣ ਜਾਂਦੀਆਂ। ਬਿਹਾਰ 'ਚ ਕਿੰਨੀਆਂ ਹੋਣਗੀਆਂ ਮੈਨੂੰ ਨਹੀਂ ਪਤਾ। ਖੈਰ, ਇਹ ਸਭ ਐਲਾਨ ਹੁੰਦੇ ਆ ਤੇ ਉਸ ਤੋਂ ਬਾਅਦ ਕੀ ਹੁੰਦਾ ਹੈ? 4 ਅਗਸਤ ਨੂੰ, ਆਹ ਲੰਘੀ 4 ਅਗਸਤ ਨੂੰ ਸਤੇਂਦਰ ਜੈਨ ਨੂੰ 2018-19 ਚ ਦਰਜ ਹੋਏ PWD ਕਥਿਤ ਘੁਟਾਲੇ ਮਾਮਲੇ 'ਚ CBI ਇੱਕ ਵੱਡੀ ਰਾਹਤ ਦੇ ਦਿੰਦੀ ਹੈ। ਕਲੋਜ਼ਰ ਰਿਪੋਰਟ ਫਾਈਲ ਕਰ ਦਿੱਤੀ ਜਾਂਦੀ ਹੈ, ਉਸ ਨੂੰ ਮਾਨਤਾ ਮਿਲ ਹੀ ਜਾਣੀ ਹੈ। ਚਲੋ, ਇਹ ਵੀ ਕੰਮ ਹੋ ਗਿਆ। ਹੁਣ ਤੁਸੀਂ ਦੇਖੋ ਕਿ ਜਿਸ ਸਤੇਂਦਰ ਜੈਨ ਤੇ ਗ੍ਰਿਫਤਾਰੀ ਦੀ ਤਲਵਾਰ ਲਟਕ ਰਹੀ ਸੀਗੀ ਕਲਾਸਰੂਮ ਵਾਲੇ ਕਥਿਤ ਘੁਟਾਲੇ 'ਚ, ਅਚਾਨਕ ਉਹਨਾਂ ਨੂੰ ਕਲੀਨ ਚਿੱਟ ਮਿਲ ਜਾਂਦੀ ਹੈ ਕਿ ਨਹੀਂ ਨਹੀਂ, ਇਹਨਾਂ ਦੇ ਖਿਲਾਫ ਤੇ ਕੋਈ ਸਬੂਤ ਹੀ ਨਹੀਂ। ਹਾਲਾਂਕਿ ਕਲਾਸਰੂਮ ਵਾਲਾ ਕੇਸ ਹਾਲੇ ਵੀ ਐਗਜ਼ਿਸਟ ਕਰਦਾ ਹੈ, ਲਿਕਰ ਵਾਲਾ ਕੇਸ ਹਾਲੇ ਵੀ ਹੈ, ਪਰ ਇੱਕ ਦੇ ਵਿੱਚੋਂ ਰਾਹਤ ਦੇ ਦਿੱਤੀ ਜਾਂਦੀ ਹੈ। ਔਰ ਇਹ ਸਤੇਂਦਰ ਜੈਨ ਪੰਜਾਬ ਚ ਆਉਂਦੇ ਆ, ਸਿਸੋਦੀਆ ਸਾਹਿਬ ਦੋਨੇ ਹੀ ਪਲੇਅਰ ਪੰਜਾਬ 'ਚ ਖੇਡ ਰਹੇ ਆ। ਔਰ ਉਸ ਤੋਂ ਬਾਅਦ ਯਾਨੀ ਜੋ ਇਹ ਜੂਨ ਦੇ ਵਿੱਚ ਘਟਨਾਕ੍ਰਮ ਹੁੰਦਾ ਹੈ, ਫਿਰ ਜੁਲਾਈ ਦੇ ਵਿੱਚ ਜੋ ਹੁੰਦਾ ਹੈ, ਫਿਰ ਅਗਸਤ ਦੇ ਵਿੱਚ ਹੁੰਦਾ ਹੈ, ਤੇ ਅੱਜ ਦੀ ਤਾਰੀਖ ਤੱਕ ਇਹ ਦੋ ਬੰਦੇ ਜਿਹੜੇ ਆ ਉਹ ਖੁੱਲ੍ਹ ਕੇ ਇੱਥੇ ਕਹਿ ਲਓ ਕਿ ਪੰਜਾਬ ਦੇ ਵਿੱਚ ਖੇਡ ਰਹੇ ਨੇ ਸਿਆਸੀ ਖੇਡ, ਪਰ ਇਹਨਾਂ ਨੂੰ ਕਿਸੇ ਕਿਸਮ ਦੀ ਕੋਈ ਕੇਂਦਰੀ ਏਜੰਸੀਆਂ ਦੀ ਸਮੱਸਿਆ ਨਹੀਂ ਹੈ, ਨਾ ਪੰਜਾਬ ਦੇ ਮੁੱਦੇ ਮੁਤਲਕ, ਨਾ ਉੱਥੋਂ ਦੇ ਮੁੱਦੇ ਮੁਤਲਕ। ਯਾਨੀ ਇਹਨਾਂ ਨੂੰ ਇੱਕ ਰਸਤਾ ਦੇ ਦਿੱਤਾ। ਹੁਣ ਆ ਜਾਓ ਲੈਂਡ ਪੂਲਿੰਗ ਪਾਲਿਸੀ ਤੇ, ਜਿਸ ਨੂੰ ਕੋਰਟ ਨੇ ਫਿਲਹਾਲ 4 ਹਫ਼ਤਿਆਂ ਵਾਸਤੇ ਸਟੇ ਕਰ ਦਿੱਤਾ। ਸਤੇਂਦਰ ਜੈਨ ਹੀ ਮਾਸਟਰਮਾਈਂਡ ਹੈ ਸਰ ਇਸ ਲੈਂਡ ਪੂਲਿੰਗ ਪਾਲਿਸੀ ਦਾ। ਸਤੇਂਦਰ ਜੈਨ ਮੀਟਿੰਗਾਂ ਤੱਕ ਲੈ ਰਿਹਾ ਸਰ। ਲੁਧਿਆਣੇ ਦੇ ਵਿੱਚ ਜਿਹੜੀ ਪੁਲਿਸ ਲਾਈਨ 'ਚ ਮੀਟਿੰਗ ਹੋਈ, ਜਿਹਦੇ ਬਾਰੇ ਮਾਨਿਕ ਨੇ ਇੱਕ ਪੋਸਟ ਵੀ ਪਾਇਆ ਸੀ, ਮੈਂ ਉਹਦੇ ਬਾਰੇ ਇੰਟਰਸਟਿੰਗ ਚੀਜ਼ ਤੁਹਾਨੂੰ ਦੱਸਾਂ ਕਿ ਫੋਨ ਤੱਕ ਰੈਵਨਿਊ ਡਿਪਾਰਟਮੈਂਟ ਦੇ ਕਰਮਚਾਰੀਆਂ ਦੇ ਬਾਹਰ ਰਖਾਏ ਗਏ ਸਨ। ਸਤੇਂਦਰ ਜੈਨ ਸਿੱਧੇ ਰੂਪ ਦੇ ਵਿੱਚ ਸ਼ਾਮਲ ਸੀ। ਉੱਥੋਂ ਦੇ ਵੱਡੇ ਪੁਲਿਸ ਅਧਿਕਾਰੀ ਲਿਆਂਦੇ ਗਏ। DC ਨੇ ਕਿਹਾ ਕਿ ਭੁੱਲ ਹੀ ਜਾਓ ਕਿ ਇਹ ਪਾਲਿਸੀ ਆਪਾਂ ਪਿੱਛੇ ਲੈ ਜਾਵਾਂਗੇ, ਯਾਨੀ ਇੱਥੋਂ ਤੱਕ। ਔਰ ਕਮਾਲ ਦੀ ਗੱਲ ਹੈ ਕਿ ਜਿਹੜੇ ਮਾਲ ਮੰਤਰੀ ਹੈ, ਸਥਾਨਕ ਨੇ, ਉਹ ਉੱਥੋਂ ਦੇ ਲੋਕਲ ਨੇ, ਉਹਨਾਂ ਨੂੰ ਕਿਸੇ ਨੂੰ ਸ਼ਾਮਲ ਨਹੀਂ ਕੀਤਾ ਜਾਂਦਾ। ਸਤੇਂਦਰ ਜੈਨ ਅਗਵਾਈ ਕਰ ਰਹੇ ਨੇ ਸਰ। ਸਤੇਂਦਰ ਜੈਨ MLA ਜਾਂ ਇਹਨਾਂ ਦੇ ਹੋਰ ਨੇਤਾਵਾਂ ਨੂੰ ਸਿਖਾ ਰਹੇ ਨੇ, ਟ੍ਰੇਨਿੰਗ ਦੇ ਰਹੇ ਨੇ ਖੁੱਲ੍ਹੇ ਰੂਪ 'ਚ ਕਿ ਇਹਦੇ ਫਾਇਦੇ ਕੀ ਨੇ। ਸਤੇਂਦਰ ਜੈਨ, ਕਮਾਲ ਦੀ ਗੱਲ ਹੈ। ਔਰ ਇਹ ਕਿਹਾ ਗਿਆ ਲੁਧਿਆਣੇ ਵਾਲੀ ਮੀਟਿੰਗ, ਜੋ ਗੁਪਤ ਜਾਣਕਾਰੀ ਕਹਿ ਲਓ ਕਿ ਨਿਕਲੀ ਹੈ, ਗੁਪਤ ਤਾਂ ਰਹਿੰਦੀ ਨਹੀਂ ਜਾਣਕਾਰੀ ਜਦੋਂ ਆ ਜਾਵੇ, ਗੁਪਤ ਮੀਟਿੰਗ ਕਰਵਾਈ ਇੱਥੋਂ ਤੱਕ ਕਿਹਾ ਗਿਆ ਰੈਵਨਿਊ ਵਾਲੇ ਕਰਮਚਾਰੀਆਂ ਨੂੰ ਕਿ ਤੁਸੀਂ ਬਸ ਮੋਬਾਈਲ ਨੰਬਰ ਦਿਓ, ਕਮਜ਼ੋਰੀਆਂ ਲੱਭੋ, ਕੰਮ ਪੁਲਿਸ ਆਪੇ ਕਰਵਾ ਲਏਗੀ, ਕੰਮ ਪੁਲਿਸ ਆਪੇ ਕਰਵਾ ਲੇਗੀ। ਇੱਕ ਅਫਸਰ ਦੀ ਡਿਊਟੀ ਲਾਈ ਗਈ ਬਕਾਇਦਾ, ਕਿਆ ਤੁਹਾਡੇ ਨਾਲ ਕੰਮ ਕਰਨਗੇ, ਤੁਹਾਡੇ ਨਾਲ ਕੋਆਰਡੀਨੇਟ ਕਰਨਗੇ। ਸਤੇਂਦਰ ਜੈਨ ਹੈ ਸਾਹਿਬ ਇਸ ਸਾਰੀ ਗੇਮ ਦੇ ਵਿੱਚ। ਇਹ ਆਮ ਆਦਮੀ ਪਾਰਟੀ ਵਾਲਿਆਂ ਨੂੰ ਵੀ ਪਤਾ ਕਿ ਅਸਲ ਖਿਡਾਰੀ ਇਸ ਗੇਮ ਦਾ ਇਹੋ ਆ, ਸਤੇਂਦਰ ਜੈਨ। ਔਰ ਸਤੇਂਦਰ ਜੈਨ, ਅੱਛਾ, ਸਤੇਂਦਰ ਜੈਨ ਨੇ ਐਸੀ ਹਾਲਤ ਕਰ ਦਿੱਤੀ ਸਿਸੋਦੀਆ ਤੋਂ ਬਾਅਦ। ਸਿਸੋਦੀਆ ਨੇ ਸਿੱਖਿਆ ਕ੍ਰਾਂਤੀ ਲਿਆਂਦੀ ਔਰ ਸਿੱਖਿਆ ਕ੍ਰਾਂਤੀ ਕਿਆ ਰਾਸ ਆਈ ਭਾਜਪਾ ਨੂੰ। ਉਹਨਾਂ ਦਾ ਜਿਹੜਾ ਪਿੰਡਾਂ ਦੇ ਵਿੱਚ ਵਿਰੋਧ ਸੀ, ਉਹ ਬਿਲਕੁਲ ਟਲ ਗਿਆ। ਔਰ ਵਿਰੋਧ ਕਿਹਨਾਂ ਦਾ ਹੋਇਆ? ਇਹਨਾਂ ਦੇ ਆਪਣੇ ਐਮਐਲਏਸ ਦਾ, ਮੰਤਰੀਆਂ ਦਾ। ਇਹਨਾਂ ਦੀ ਇੰਨੀ ਜਖਣਾ ਪੱਟੀ ਗਈ ਸੋਸ਼ਲ ਮੀਡੀਆ ਤੇ, ਮਤਲਬ ਕਿ ਇੱਕ ਸਕੂਲ ਦੇ ਵਿੱਚ ਦੋ ਦੋ ਤਿੰਨ ਤਿੰਨ ਨੀਂਹ ਪੱਥਰ, ਮਤਲਬ ਕਿ ਉਹ ਸਿੱਖਿਆ ਕ੍ਰਾਂਤੀ ਵਾਲੀ ਜਿਹੜੀ ਇਹਨਾਂ ਦੀ ਲਹਿਰ ਸੀ, ਉਹ ਦਮ ਤੋੜ ਗਈ। ਮਨੀਸ਼ ਸਿਸੋਦੀਆ ਨੇ ਆਮ ਆਦਮੀ ਪਾਰਟੀ ਦੀ ਬਿਲਕੁਲ ਜਿੱਦਾਂ ਕਹਿ ਲਈਏ ਨਾ ਕਿ ਇੱਥੇ ਵਾਟ ਲਵਾ ਦਿੱਤੀ। ਫਿਰ ਤੋਂ ਆ ਗਏ ਸਤੇਂਦਰ ਜੈਨ। ਸਤੇਂਦਰ ਜੈਨ ਹੁਣ ਕੀ ਕਰ ਰਹੇ ਨੇ? ਸਤੇਂਦਰ ਜੈਨ, ਜਿਸ ਭਾਜਪਾ ਨੂੰ ਲੋਕ ਪਿੰਡਾਂ 'ਚ ਮਤਲਬ ਕਿ ਆਪਣਾ ਬੂਥ ਲਾਉਣ ਤੋਂ ਵੀ ਡੱਕਦੇ ਸਨ, ਉਹਨਾਂ ਨੂੰ ਜ਼ਿੰਮੇਵਾਰ ਸਮਝਿਆ ਜਾਂਦਾ ਸੀਗਾ ਕਿ ਦਿੱਲੀ ਅੰਦੋਲਨ ਦੇ ਦੌਰਾਨ ਜਿੰਨੇ ਵੀ ਕਿਸਾਨ ਸੰਸਾਰੋਂ ਚਲੇ ਗਏ ਨੇ, ਉਹਦੇ ਵਾਸਤੇ ਤੁਸੀਂ ਜ਼ਿੰਮੇਵਾਰ ਹੋ। ਹੰਸਰਾਜ ਹੰਸ ਦਾ ਕੀ ਹਸ਼ਰ ਕੀਤਾ ਸੀਗਾ, ਤੁਹਾਨੂੰ ਯਾਦ ਹੋਣਾ। ਉਹ ਬੰਦਾ ਤੌਬਾ ਕਰ ਗਿਆ ਰਾਜਨੀਤੀ ਤੋਂ। ਹਾਲਾਂਕਿ ਟ੍ਰੈਜਡੀ ਹੋਈ ਹੈ, ਸਦਮਾ ਉਹਨਾਂ ਨੂੰ ਬਹੁਤ ਪਹੁੰਚਿਆ, ਪਰਿਵਾਰਕ ਸਦਮਾ। ਤਾਂ ਖੈਰ, ਅੱਜ ਦੀ ਤਰੀਕ 'ਚ ਕੀ ਆ ਕਿ ਭਾਜਪਾ ਪਿੰਡਾਂ ਦੇ ਵਿੱਚ ਯਾਤਰਾਵਾਂ ਕੱਢਣ ਦਾ ਐਲਾਨ ਕਰ ਰਹੀ ਹੈ। ਤੇ ਕਮਾਲ ਦੀ ਗੱਲ ਇਹ ਆ ਕਿ ਅਬੋਹਰ ਏਰੀਏ ਦੇ ਵਿੱਚ ਇੱਕ ਬਹੁਤ ਵੱਡਾ ਨਾਇਕ ਬੰਦਾ, ਜਿਹਨੇ ਖਨੌਰੀ ਵਾਲਾ ਲੀਡ ਕੀਤਾ ਸਾਰਾ ਕਿਸਾਨੀ ਅੰਦੋਲਨ, ਉਹ ਜਾ ਕੇ ਭਾਜਪਾ ਵਾਲੇ ਬੰਦਿਆਂ ਨੂੰ ਮਿਲ ਰਿਹਾ ਹੈ। ਮਤਲਬ ਕਿ ਭਾਜਪਾ ਨੂੰ ਇੱਕ ਤਰ੍ਹਾਂ ਨਾਲ ਸਤੇਂਦਰ ਜੈਨ ਦੇ ਰੂਪ ਦੇ ਵਿੱਚ ਬਹੁਤ ਕੁਝ ਮਿਲਿਆ ਹੈ ਸਾਹਿਬ, ਬਹੁਤ ਕੁਝ ਮਿਲਿਆ। ਇਸ ਨੂੰ ਕੀ ਕੀ ਮੰਨੀਏ? ਇਤਫਾਕ ਮੰਨੀਏ ਕਿ ਸਾਕ ਮੰਨੀਏ ਕੋਈ? ਵੈਸੇ ਤੇ ਤੁਹਾਨੂੰ ਪਤਾ ਹੈ ਕਿ ਆਮ ਆਦਮੀ ਪਾਰਟੀ ਦੀ ਉਤਪਤੀ ਜਿਹੜੀ ਹੈ, ਉਹ ਇੱਕ ਬਹੁਤ ਨਾਟਕੀ ਢੰਗ ਨਾਲ ਹੁੰਦੀ ਆ। ਵਿਵੇਕਾਨੰਦ ਫਾਊਂਡੇਸ਼ਨ ਡੋਵਾਲ ਨੇ ਬਣਾਈ। ਡੋਵਾਲ ਨੇ ਕਿਉਂ ਬਣਾਈ, ਉਹ ਵੀ ਕਿਤੇ ਤੁਹਾਨੂੰ ਮੈਂ ਵਿਸਤਾਰ ਸਹਿਤ ਦੱਸ ਦੂੰਗਾ। ਉਹਦੇ ਪਿੱਛੇ ਕਿੜ ਸੀ ਯੂਪੀਏ ਸਰਕਾਰ ਪ੍ਰਤੀ ਡੋਵਾਲ ਦੀ, ਡੋਵਾਲ ਨੂੰ ਨਮੋਸ਼ੀ ਝੱਲਣੀ ਪਈ ਸੀ। ਉਹਦੇ ਤੇ ਮੈਂ ਅੱਡ ਤੋਂ ਵੀਡੀਓ ਕਰੂੰਗਾ ਕੋਈ। ਅੱਛਾ, ਡੋਵਾਲ ਨੇ ਵਿਵੇਕਾਨੰਦ ਫਾਊਂਡੇਸ਼ਨ ਬਣਾਇਆ, ਇਹ ਸਾਰੇ ਇਕੱਠੇ ਕੀਤੇ, ਅੰਨਾ ਲਿਆਂਦਾ ਚੱਕ ਕੇ, ਅੰਦੋਲਨ ਚਲਾਇਆ, ਕੈਗ ਦੀਆਂ ਰਿਪੋਰਟਾਂ, ਫਿਰ ਉਹੀ ਵਿਨੋਦ ਰਾਏ ਜਿਹੜਾ ਸੀਗਾ ਕੈਗ ਦਾ ਮੁਖੀ, ਉਹਨੂੰ ਇਹਨਾਂ ਨੇ ਪੁਰਸਕ੍ਰਿਤ ਵੀ ਕੀਤਾ। ਉਹਦੇ ਇੱਕ ਵੀ ਮਾਮਲੇ 'ਚ ਕੋਰਟ ਨੇ ਮੋਹਰ ਨਹੀਂ ਲਾਈ, ਫਿਰ ਇਹ ਰਾਜਸੀ ਪਾਰਟੀ ਬਣਾਉਂਦੇ ਆ, ਯਾਨੀ ਮਨਮੋਹਨ ਸਿੰਘ ਸਰਕਾਰ ਨੂੰ ਵੀ ਧੋ ਦਿੰਦੇ ਆ ਤੇ ਇੱਥੇ ਸ਼ੀਲਾ ਦੀਕਸ਼ਤ ਦੀ ਸਰਕਾਰ ਨੂੰ ਵੀ ਖਤਮ ਕਰ ਦਿੰਦੇ ਆ ਤੇ ਅਖੀਰ ਗੱਦੀ ਸੌਂਪ ਕੇ ਭਾਜਪਾ ਨੂੰ ਆ ਜਾਂਦੇ ਆ ਪੰਜਾਬ। ਅੱਜ ਦੀ ਤਰੀਕ ਦੇ ਵਿੱਚ ਜਿਸ ਭਾਜਪਾ ਦਾ ਪੰਜਾਬ ਦੇ ਪਿੰਡਾਂ 'ਚ ਨਾਮੋ ਨਿਸ਼ਾਨ ਨਹੀਂ ਸੀ, ਥੋੜ੍ਹੀ ਬਹੁਤੀ ਸ਼ਹਿਰੀ ਹੋਂਦ ਜ਼ਰੂਰ ਸੀ ਸਿਆਸੀ ਤੌਰ ਤੇ, ਅੱਜ ਉਹਨਾਂ ਦੇ ਨੈਟਵਰਕ ਬਣ ਰਹੇ ਆ। ਤੇ ਇੱਕ ਵੇਲਾ ਸ਼ਾਇਦ ਹੁਣ ਐਸਾ ਵੀ ਚਿਤਵਿਆ ਜਾ ਰਿਹਾ ਹੈ, ਐਸਾ ਵੀ ਕਿਤੇ ਨਾ ਕਿਤੇ ਕਲਪਿਆ ਜਾ ਰਿਹਾ ਚਿੱਤਰ, ਉਹ ਕਲਪਨਾ ਦੇ ਵਿੱਚ ਕਿ ਭਾਈ ਹੋ ਸਕਦਾ ਕਿ ਭਾਜਪਾ ਇੱਥੇ ਵੱਡੀ ਟੱਕਰ 'ਚ ਆ ਜਾਵੇ, ਯਾਨੀ ਇਹ ਵੀ ਹੋ ਸਕਦਾ ਕਿ ਇੱਥੇ ਵੀ ਕਾਂਗਰਸ ਪਾਸੇ ਕਰਕੇ ਭਾਜਪਾ ਨੂੰ ਸੌਂਪ ਕੇ ਚਾਬੀਆਂ ਇਹ ਕਿਸੇ ਹੋਰ ਪਾਸੇ ਨਿਕਲ ਪੈਣ, ਐਸਾ ਲੱਗ ਰਿਹਾ। ਤੇ ਆ ਤੁਸੀਂ ਹੁਣ ਦੇਖ ਲਓ ਕਿ ਇਹ ਸਾਰਾ ਕੁਝ ਕਿਵੇਂ ਇੱਕ ਦੂਜੇ ਦੇ ਨਾਲ ਜੁੜਦਾ ਹੈ, ਕਿਵੇਂ ਹਾਲੇ ਹੋਰ ਵੀ ਜੁੜ ਸਕਦਾ। ਤਾਂ ਲੈਂਡ ਪੂਲਿੰਗ ਪਾਲਿਸੀ ਇੱਕ ਐਸੀ ਪਾਲਿਸੀ ਸੀ ਜਿਸ ਨੇ ਭਾਜਪਾ ਦਾ ਜਿਹੜਾ ਅਕਸ ਸੀ, ਕਿਸਾਨ ਵਿਰੋਧੀ ਅਕਸ ਸੀ, ਜੋ ਸੈਂਟੀਮੈਂਟ ਸੀਗਾ ਲੋਕਾਂ ਦਾ, ਉਹ ਬਿਲਕੁਲ ਬਦਲਣਾ ਸਟਾਰਟ ਕਰ ਦਿੱਤਾ। ਸੋ ਕੀ ਕਹੀਏ ਇਸ ਨੂੰ ਕਿ ਇੱਕ ਹੱਥ ਦੇ ਇੱਕ ਹੱਥ ਲੈ, ਗੇਮ ਕੁਛ ਐਸੀ ਨਜ਼ਰ ਆ ਰਹੀ ਹੈ। ਤੁਹਾਨੂੰ ਕੀ ਲੱਗਦਾ? ਤੁਸੀਂ ਆਪਣੀ ਰਾਏ ਦੱਸ ਸਕਦੇ ਹੋ। ਅਗਲੀ ਵਾਰ ਫਿਰ ਮਿਲਦੇ ਹਾਂ, ਤਦ ਤੱਕ ਦਿਓ ਇਜਾਜ਼ਤ, ਸਾਰਿਆਂ ਨੂੰ ਸਤਿ ਸ੍ਰੀ ਅਕਾਲ।